ਅਪ੍ਰੈਲ ਮਾਰਚ ਦਾ ਮਹੀਨਾ ਗਾ ਭਰਾਵੋ, ਤੁਹਾਨੂੰ ਪਤਾ ਹੀ ਆ ਸਾਡਾ ਕਿਹੜੇ ਵਪਾਰ ਕਰਦੇ ਆ, ਵਪਾਰੀਆਂ ਦਾ ਲਾਸਟ ਵਾਲਾ ਮਹੀਨਾ ਹੁੰਦਾ ਅਪ੍ਰੈਲ ਦਾ ਮਹੀਨਾ, ਮਾਰਚ ਦਾ ਮਹੀਨਾ ਹੁੰਦਾ। ਇੱਕ ਅਪ੍ਰੈਲ ਤੋਂ ਸਾਡਾ ਨਵਾਂ ਸਾਲ ਚੜ ਜੂਗਾ। ਅੱਜ ਉਸੇ ਲੜੀ ਤਹਿਤ ਹੀ ਵੀ ਪਿੰਡਾਂ 'ਚ ਜਾ ਕੇ ਟਰੈਕਟਰਾਂ ਦੇ ਕਿਹੜੇ ਐ ਮੰਨ ਲਓ ਵੀ ਚਾਰ ਪੰਜ ਸੌ ਟਰੈਕਟਰ ਵੇਚਦੇ ਆ ਸਾਲ ਦਾ, ਵੀ ਛੇ ਛੇ ਮਹੀਨਿਆਂ ਦੀਆਂ ਗਰੰਟੀਆਂ ਦਿੰਦੇ ਆ ਟਰੈਕਟਰਾਂ ਦੀਆਂ। ਅੱਜ ਉਸੇ ਲੜੀ ਤਹਿਤ ਹੀ ਭਰਾਵੋ ਪਿੰਡ ਮੰਡੀ ਕਲਾਂ, ਪਿੰਡ ਮੰਡੀ ਕਲਾਂ ਬਾਈ ਸੁਖਪਾਲ ਕੋਲੇ ਖੜੇ ਆ, ਵੀ ਪੁੱਛ ਪੜਤਾਲ ਕਰਦੇ ਫਿਰਦੇ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਟਰੈਕਟਰਾਂ ਦੀ। ਛੇ ਮਹੀਨੇ ਤੱਕ ਤਾਂ ਸਾਡੀ ਪੂਰੀ ਫੁੱਲ ਗਾਰੰਟੀ ਦੇ ਕੇ ਦਿੰਨੇ ਆ ਵੀ ਕੋਈ ਵੀ ਪੈਸਾ ਲੱਗੂ ਸਾਡਾ ਲੱਗੂਗਾ, ਕੋਈ ਵੀ ਮਾਡਲ ਟਰੈਕਟਰ ਲੈ ਲਓ। ਇਹ ਕਿੰਨਾ ਚਿਰ ਹੋ ਗਿਆ ਭੈਣੇ ਲਈ ਨੂੰ ਟਰੈਕਟਰ ਤੁਹਾਨੂੰ?
ਡੇਢ ਸਾਲ ਹੋ ਗਏ।
ਡੇਢ ਸਾਲ ਹੋ ਗਿਆ।
ਹਾਂਜੀ।
ਹਾਂ, ਤੇ ਤੁਸੀਂ ਮੈਨੂੰ ਲੱਗਦਾ ਝੋਨਾ ਵੱਢਦੇ ਸੀ ਉਦੋਂ ਹਨਾ?
ਹਾਂਜੀ।
ਹਾਂ, ਝੋਨਾ ਜੇ ਵੱਢਦੇ, ਕੋਈ ਆਈ ਭੈਣੇ ਪ੍ਰੋਬਲਮ ਕਿਵੇਂ ਚਲਾਈ ਤੁਸੀਂ ਟਰੈਕਟਰ?
ਨਹੀਂ ਵੀਰ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਹੈਗਾ।
ਅੱਛਾ, ਕਿਵੇਂ ਅਸੀਂ ਦੱਸਿਆ ਸੀ ਭੈਣੇ ਉਵੇਂ ਹੀ ਆ ਟਰੈਕਟਰ ਨਾਲ, ਕੋਈ ਲਾਂਭੇ ਵਾਲਾ ਸੌਦਾ ਤਾਂ ਨਹੀਂ ਹੈਗਾ ਨਾ?
ਹਾਂ, ਉਵੇਂ ਹੈ ਵੀਰ ਜੀ। ਨਹੀਂ ਨਹੀਂ, ਕੋਈ ਲਾਂਭੇ ਵਾਲਾ ਨਹੀਂ।
ਖੁਸ਼ ਆ ਬਈ ਸੁਖਪਾਲ?
ਹਾਂ, ਬਹੁਤ ਵਧੀਆ ਵੀਰ ਜੀ।
ਹਾਂ, ਕਿਉਂ ਭੈਣੇ ਸਾਡੇ ਹੁੰਦੇ ਹੀ ਆ, ਕਿਉਂ ਅਸੀਂ ਤੁਹਾਨੂੰ ਉਦੋਂ ਵੀ ਗਾਰੰਟੀ ਦਿੱਤੀ ਵੀ ਛੇ ਮਹੀਨੇ ਤੱਕ ਕੋਈ ਪ੍ਰੋਬਲਮ ਆਈ ਤਾਂ ਸਾਨੂੰ ਦੱਸਿਓ।
ਹਾਂ ਹਾਂ ਦਿੱਤੀ। ਹਾਂਜੀ।
ਇੱਕ ਤੁਸੀਂ ਦੱਸਦੇ ਇੰਨਾ ਕੁ ਲਾਂਭਾ ਦਿੰਦੇ ਵੀ ਟੈਂਕੀ 'ਚ ਕੀ ਹੋ ਗਿਆ ਸੀਗਾ?
ਟੈਂਕੀ 'ਚ ਕਚਰੇ ਜਿਹੇ ਸੀਗੇ ਵੀਰ ਜੀ, ਹਾਂ ਉਹ ਤਾਂ।
ਕਚਰੇ ਜਿਹੇ ਸੀ ਹਨਾ, ਕਚਰੇ ਜਿਹੇ ਸੀ ਹਨਾ।
ਹਾਂ, ਉਹ ਬੰਦ।
ਆਇਆ ਤੂੰ ਵੀ ਇੱਧਰ ਹੀ ਆ ਜਾ। ਗ- ਕਚਰੇ ਜਿਹੇ ਸੀਗੇ, ਕੋਈ ਮਾੜੀ ਮੋਟੀ ਭਰਾਵੋ ਪ੍ਰੋਬਲਮ ਆਈ ਜਾਂਦੀ ਹੈ, ਕਿਵੇਂ ਭੈਣ ਦੱਸ ਰਹੀ ਹੈ, ਬਾਈ ਸੁਖਪਾਲ ਦੱਸ ਰਿਹਾ ਵੀ ਕਚਰੇ ਜਿਹੇ ਆ ਗਏ ਸੀਗੇ, ਉਹਦੇ ਕਰਕੇ ਹੀ ਵੀ ਮਾੜੀ ਮੋਟੀ ਪ੍ਰੋਬਲਮ ਆ ਗਈ। ਉਸ ਤੋਂ ਬਾਅਦ ਇਹਨਾਂ ਨੂੰ ਅੱਜ ਕੋਈ ਥੋੜੀ ਪ੍ਰੋਬਲਮ ਸ਼ੱਕ ਜਿਹਾ ਪੈਦਾ ਹੋਇਆ। ਹੁਣ ਮੇਰੇ ਨਾਲ ਨਿਰਮਲ ਟਰਾਈ ਮਾਰ ਕੇ ਆਇਆਗਾ, ਚੈੱਕ ਕਰਕੇ ਆਇਆ ਨਾ ਭੈਣੇ ਹੁਣ ਅਸੀਂ ਟਰੈਕਟਰ ਹਨਾ?
ਹਾਂਜੀ ਵੀਰ ਜੀ, ਚੈੱਕ ਕਰਿਆ ਤੁਸੀਂ।
ਹਾਂ, ਹੁਣ ਚੈੱਕ ਕਰਕੇ ਆਇਆ, ਨਿਰਮਲ ਵੀਡੀਓ ਬਣਾ ਰਿਹਾ ਹੈਗਾ। ਕਿਉਂ ਗਾਹਕ ਨੂੰ, ਕਸਟਮਰ ਨੂੰ ਔਖਾ ਹੁੰਦਾ। ਕਿਵੇਂ ਇਹਨਾਂ ਨੇ ਬ- ਪੌਣੇ ਕਿ ਛੇ ਪੰਜ ਪਝੱਤਰ ਸੀ ਦਾ ਲਿਆ ਸੀ ਟਰੈਕਟਰ ਨਾ?
ਹਾਂਜੀ ਵੀਰ ਜੀ।
ਹਾਂ, ਵੀ ਛੇ ਲੱਖ ਰੁਪਏ ਦਾ ਜ਼ਿਮੀਦਾਰ ਨੇ ਟਰੈਕਟਰ ਲਿਆ ਹੋਵੇ, ਉਹਨੂੰ ਬਾਰੀ ਬਾਰੀ ਪੈਸੇ ਲਾਉਣੇ ਔਖੇ ਹੁੰਦੇ ਆ। ਕਿਉਂ ਹੁਣ ਅਸੀਂ ਤਾਂ ਭਰਾ ਵਪਾਰ ਕਰਦੇ ਆ, ਜੇ ਸਾਡੀ ਜੇਬ ਚੋਂ ਕੋਈ ਦਸ ਵੀਹ ਹਜ਼ਾਰ ਰੁਪਏ ਲੱਗ ਜੂ, ਪੰਜਾਹ ਹਜ਼ਾਰ ਰੁਪਏ ਵੀ ਲੱਗ ਜੂ, ਕੋਈ ਪ੍ਰੋਬਲਮ ਨਹੀਂ ਹੈਗੀ। ਕਿਉਂ ਐ ਮੰਨ ਲਓ ਵੀ ਇੱਕ ਟਰੈਕਟਰ ਮੰਗਦੀ ਸਾਨੂੰ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਰੁਪਏ ਅਸੀਂ ਖਰਚੇ ਹੀ ਪਾਉਣਾਗਾ, ਅਸੀਂ ਕਰਵਾ ਕੇ ਦੇਵਾਂਗੇ, ਛੇ ਮਹੀਨੇ ਤੱਕ ਕਰਵਾ ਕੇ ਦੇਵਾਂਗੇ। ਕਿਹੜੇ ਭਰਾ ਤੁਸੀਂ ਕੋਈ ਵੀ ਵੀਡੀਓ ਦੇਖ ਰਹੇ ਹੋ ਮੇਰੀ ਦੇਸ਼ਾਂ ਵਿਦੇਸ਼ਾਂ ਚੋਂ, ਜੇ ਤੁਸੀਂ ਤੁਹਾਡੇ ਟਰੈਕਟਰ 'ਚ ਗਾਰੰਟੀ ਅਸੀਂ ਕਰਕੇ ਦਿੱਤੇ ਹੋਏ, ਜੇ ਤੁਹਾਡੇ ਕੋਈ ਟਰੈਕਟਰ 'ਚ ਪ੍ਰੋਬਲਮ ਆਈ ਆ ਤਾਂ ਮੈਨੂੰ ਦੱਸਿਓ। ਕਿਉਂ ਭਰਾਵੋ ਕੱਲੇ ਕੱਲੇ ਦੇ ਘਰੇ ਜਾਣੇ ਉਦੋਂ ਔਖਾ ਹੋ ਜਾਂਦਾਗਾ, ਜਿੰਨਾ ਚਿਰ ਕੋਈ ਦਿੱਕਤ ਨਾ ਆਵੇ। ਤੁਸੀਂ ਹਰੇਕ ਦੇ ਜਰੀਏ ਵੀਡੀਓ ਦੇ ਇੱਕ ਬਹੁਤ ਵੱਡਾ, ਜੇ ਕੋਈ ਤੁਹਾਡੇ ਟਰੈਕਟਰ 'ਚ ਕੋਈ ਪ੍ਰੋਬਲਮ ਆਈ ਹੈ ਮੈਥੋਂ ਲਿਆ ਤਾਂ ਮੇਰੇ ਨਾਲ ਸੰਪਰਕ ਕਰੋ, ਤੁਹਾਡਾ ਜ਼ਰੂਰ ਹੱਲ ਕਰਵਾ ਕੇ ਦੇਵਾਂਗੇ ਕਿਵੇਂ ਵੀ ਕੋਈ ਹੱਲ ਹੋਇਆ। ਹੁਣ ਬਾਈ ਸੁਖਪਾਲ ਦੱਸ ਰਿਹਾ ਸੀ ਵੀ ਇਹਦੀ ਗੇਅਰ 'ਚ ਥੋੜੀ ਪ੍ਰੋਬਲਮ ਆ ਰਹੀ ਆ। ਨਿਰਮਲ ਤੂੰ ਦੇਖ ਕੇ ਆਇਆ ਚਲਾ ਕੇ, ਕਿਵੇਂ ਲੱਗੇ ਤੂੰ, ਹੈਗੀ ਪ੍ਰੋਬਲਮ ਕੋਈ?
ਨਾ ਨਾ ਬਈ, ਇੰਨੀ ਹੈਗੀ।
ਹੈ ਨਹੀਂ ਗੇ, ਕਈ ਵਾਰ ਉਹ ਵਹਿਮ ਹੋ ਜਾਂਦਾ ਹਨਾ। ਕਰ ਲਓ ਬਣੇ ਕੰਮ ਬਸ, ਠੀਕ ਹੈ। ਤੇ ਆਹ ਟਰੈਕਟਰ ਬਾਈ ਸੁਖਪਾਲ ਨੂੰ ਸਵਰਾਜ ਅੱਠ ਸੌ ਪਚਵੰਜਾ ਦਿੱਤਾ ਸੀਗਾ, ਦੋ ਹਜ਼ਾਰ ਅਠਾਰਾਂ ਮਾਡਲ। ਤੇ ਬਾਈ ਓਕੇ ਨਾ ਹੁਣ?
ਓਕੇ ਵੀਰੇ, ਹਾਂ ਹਾਂ ਵੀਰੇ, ਖੁਸ਼ ਹਾਂ।
ਖੁਸ਼ ਆ ਨਾ ਪੂਰਾ? ਹਾਂ, ਤੇ ਬਾਕੀ ਇੱਧਰ ਆਈ ਮਾੜਾ ਜਿਹਾ, ਜੇ ਕਿਰਾਏ ਕਰੂਏ ਤੇ ਦੇ ਦਿਆ ਕਰੇਂਗੇ ਹੁਣ?
ਹਾਂ ਵੀਰੇ, ਦੇ ਦਿਆ ਕਰਾਂਗੇ, ਪੱਕੀ ਗੱਲ ਆ ਵੀਰੇ।
ਪੱਕੀ ਗੱਲ ਹੈ? ਇੱਧਰ ਮੰਡੀ ਕਲਾਂ ਦੇ ਏਰੀਆ ਵਾਲੇ ਦਾ ਸੰਪਰਕ ਵੀ ਕਰ ਲਓ ਜੇ ਕਿਸੇ ਨੇ ਟਰੈਕਟਰ ਕਿਰਾਏ ਤੇ ਲੈਣਾਗਾ। ਤੇਰੇ ਕੋਲੇ ਸੰਦ ਕੀ ਕੁਛ ਆ?
ਸਾਰੇ ਹਲ ਵੀ ਆ ਵੀਰੇ, ਰੋਟਾ
ਰੂਟਾਵੇਟਰ ਵੀ ਆ, ਤਵੀਆਂ ਸਾਰਾ ਕੁਝ ਹੀ।
ਅੱਛਾ, ਹਲ, ਰੂਟਾਵੇਟਰ, ਤਵੀਆਂ ਹਨਾ। ਹਾਂ ਵੀ ਸੰਗਦਾ ਥੋੜਾ ਜਿਹਾ ਸੁਖਪਾਲ ਬਈ ਇਹ ਵੀਡੀਓ ਸਾਹਮਣੇ ਕਿਸੇ ਨੇ ਨਾ ਸੰਪਰਕ ਕਰ ਲਿਓ ਭਰਾਵੋ। ਜੇ ਤੁਸੀਂ ਇਕੱਲਾ ਟਰੈਕਟਰ ਵੀ ਕਿਰਾਏ ਤੇ ਲੈਣਾ, ਕਿਵੇਂ ਮੈਥੋਂ ਤੁਸੀਂ ਲੈਂਦੇ ਹੋ, ਐ ਮੰਨ ਲਓ ਵੀ ਹਰੇਕ ਸਾਲ, ਹਰੇਕ ਛੇ ਮਹੀਨਿਆਂ ਬਾਅਦ, ਸਾਲ ਬਾਅਦ ਟਰੈਕਟਰ ਮੈਥੋਂ ਕਿਰਾਏ ਤੇ ਲੈਣੀ ਹੋ, ਤਾਂ ਨੇੜੇ ਵਾਲੇ ਸੰਪਰਕ ਬਾਈ ਸੁਖਪਾਲ ਨਾਲ ਕਰ ਲਿਓ। ਬਾਈ ਨੰਬਰ ਬੋਲੀ ਕਿੰਨਾ ਸੁਖਪਾਲ? ਚੁਰਾਨਵੇਂ ਛੇ ਸੌ ਇਕਵੰਜਾ ਚੁਰਾਨਵੇਂ ਛੇ ਸੌ ਇਕਵੰਜਾ
ਤਿਰਾਸੀ ਚਾਰ ਸੈਂਤੀ।
ਤਿਰਾਸੀ ਚਾਰ ਸੌ ਸੈਂਤੀ।
ਤਿਰਾਸੀ ਚਾਰ ਸੌ ਸੈਂਤੀ। ਮੰਡੀ ਕਲਾਂ ਵਾਲੇ ਭਰਾ ਵੀ ਸੰਪਰਕ ਕਰ ਲਿਓ, ਕਿਉਂ ਮੰਡੀ ਕਲਾਂ ਬਹੁਤ ਵੱਡਾ ਪਿੰਡ ਆ, ਨਾਲ ਢੱਡੇ ਢੁੱਡੇ ਕਾਫੀ ਪਿੰਡ ਲੱਗ ਗਏ। ਸਾਰੇ ਪਿੰਡਾਂ ਨੇ ਕਿਹੜੇ ਦਸ ਕਿਲੋਮੀਟਰ ਦੇ ਏਰੀਏ ਜਾ ਵੜੇਗਾ ਨਾ, ਦਸ ਕਿਲੋਮੀਟਰ ਦੇ ਏਰੀਏ ਜਾ ਵੜੂ ਭਰਾਵੋ। ਜੇ ਸੰਦ ਨਾਲ ਵਾਹੀ ਕਰਾਉਣੀ ਆ ਜਾਂ ਕੋਈ ਖਾਲੀ ਟਰੈਕਟਰ ਜਾਂ ਆਪਦਾ ਸੰਦ ਪਾਉਣਾ, ਕੋਈ ਵੀ ਕੰਮ ਕਰਾਉਣਾ, ਦੋ ਹਜ਼ਾਰ ਰੁਪਏ ਦਿਹਾੜੀ ਬਹੁਤ ਆ, ਦੋ ਹਜ਼ਾਰ ਰੁਪਏ ਦਿਹਾੜੀ ਲਊ ਤੇ ਨਾਲ ਆਪ ਜਾ ਵੜੇਗਾ ਨਾ, ਨਾਲ ਸੁਖਪਾਲ ਕਹਿੰਦਾ ਮੈਂ ਆਪ ਜਾ ਵੜੂੰਗਾ। ਭਰਾਵੋ ਸੁਖਪਾਲ ਨਾਲ ਸੰਪਰਕ ਕਰ ਲਿਓ, ਤੁਹਾਡੇ ਏਰੀਏ 'ਚ ਸੌਖਾ ਸੌਦਾ ਥਾਰ ਸਾਰਤਾ। ਇਹ ਦੱਸ ਰਹੀ ਸੀ ਭੈਣ ਮੇਰੀ, ਕਹਿੰਦੀ ਘਰੇ ਵਿਹਲੇ ਹੀ ਆ, ਟਰੈਕਟਰ ਖੜਾ ਰਹਿੰਦਾ ਗਿਆ, ਕਿਉਂ ਵਿਹਲਾ ਟਰੈਕਟਰ ਖੜਾਉਂਦਾ ਕੋਈ ਫਾਇਦਾ ਨਹੀਂ, ਕਦੋਂ ਛੇ ਲੱਖ ਰੁਪਏ ਲਾਉਣਾ ਹੋਇਆ ਤਾਂ ਬਾਈ ਨਾਲ ਸੰਪਰਕ ਕਰੋ। ਸੁਖਪਾਲ ਸਿੰਘ, ਕੀ ਨਾਮ ਹੈ ਬਈ ਫਲ ਸਾਹਿਬ ਤੁਹਾਡੇ ਦਾ?
ਬੂਟਾ ਸਿੰਘ।
ਸੁਖਪਾਲ ਸਿੰਘ ਬੂਟਾ ਸਿੰਘ ਨਾਲ ਸੰਪਰਕ ਕਰ ਲਿਓ, ਪਿੰਡ ਮੰਡੀ ਕਲਾਂ। ਕਿਹੜੀ ਪੱਤੀ ਕਿਹੜੀ ਵੱਜਦੀ ਹੈ ਇਹ? ਢਿੱਲੋਂ, ਢਿੱਲੋਂ ਪੱਤੀ 'ਚ ਖੜੇ ਆ ਸਾਰੇ ਵੀਰ, ਬਾਈ ਇਹਦੇ ਨਾਲ ਸੰਪਰਕ ਕਰ ਸਕਦੇ ਕਿੰਨਾ ਟਰੈਕਟਰ ਕਿਰਾਏ ਤੇ ਲੈਣਾ ਹੋਵੇ। ਦੱਸਦੇ ਆ ਭਰਾਵੋ ਪੂਰੀਆਂ ਫੁੱਲ ਗਰੰਟੀਆਂ ਵੜੈਚ ਟਰੈਕਟਰ ਵਾਲੇ ਜੋ ਕਹਿੰਦੇ ਆ ਉਹੀ ਕਰਦੇ ਨੇ, ਕਿੰਨਾ ਕਿ ਦਮ ਹੁੰਦਾ ਭਰਾਵੋ ਉਨੀਆਂ ਕਿ ਗੱਲਾਂ ਹੀ ਕਰਦੇ ਆ। ਛੇ ਛੇ ਮਹੀਨਿਆਂ ਦੀਆਂ ਗਰੰਟੀਆਂ ਦਿੱਤੀਆਂ, ਉਦੋਂ ਬਾਅਦ ਕੋਈ ਵੀ ਵਪਾਰੀ ਇਹੋ ਜਿਹਾ ਨਹੀਂ ਮਿਲਣਾ ਤੁਹਾਨੂੰ ਕਿਹੜਾ ਪਿੰਡਾਂ 'ਚ ਜਾ ਕੇ ਮੁੜ ਕੇ ਮੁੜ ਕੇ ਪਤਾ ਕਰੂ ਵੀ ਟਰੈਕਟਰ ਸਾਡੇ ਕਿਵੇਂ ਚੱਲਦੇ ਆ, ਮੁੜ ਕੇ ਵਾਓ ਡਾਟਾ ਲਊਂਗਾ। ਸਾਰੀ ਬਾਈ ਤੋਂ ਪੁੱਛਿਆ, ਥੋੜੀ ਜਿਹੀ ਨੂੰ ਐ ਲੱਗਿਆ ਆਵਾਜ਼ ਕਰਦਾ, ਨਿਰਮਲ ਟਰਾਈ ਮਾਰ ਕੇ ਆਇਆ। ਇਹਨੂੰ ਦੱਸਿਆ ਫੇਰ ਵੀ ਕੋਈ ਪ੍ਰੋਬਲਮ ਆ ਗਈ ਤਾਂ ਮੌੜ ਮੰਡੀ ਸਾਡੀ ਵਰਕਸ਼ਾਪ ਆ, ਉੱਥੇ ਲਿਆਈ ਭਰਾਵਾ, ਉੱਥੇ ਤੇਰਾ ਕਰਵਾ ਕੇ ਦੇਵਾਂਗੇ। ਛੇ ਮਹੀਨੇ ਤੱਕ ਕੋਈ ਪੈਸਾ ਨਹੀਂ, ਉਦੋਂ ਬਾਅਦ ਲੇਬਰ ਫ੍ਰੀ, ਲੇਬਰ ਫ੍ਰੀ ਦੋ ਸਾਲਾਂ ਵਾਸਤੇ। ਕੋਈ ਤੁਹਾਡੇ ਟਰੈਕਟਰ 'ਚ ਪ੍ਰੋਬਲਮ ਆਉਂਦੀ ਆ ਦੋ ਸਾਲਾਂ ਤੋਂ ਬਾਅਦ ਲੇਬਰ ਦੇ ਤਾਂ ਵੀ ਕੋਈ ਪੈਸੇ ਨਹੀਂ ਲੈਂਦੇ ਭਰਾਵੋ। ਇੰਨੀਆਂ ਇੰਨੀਆਂ ਗਰੰਟੀਆਂ ਦਿੰਦੇ ਆ, ਇਦੋਂ ਵੱਧ ਕੋਈ ਵੀ ਗਰੰਟੀ ਨਹੀਂ ਦੇ ਸਕਦੇ ਭਰਾਵੋ। ਛੇ ਮਹੀਨਿਆਂ ਬਾਅਦ ਤੱਕ ਸਾਡੀ ਫੁੱਲ ਗਰੰਟੀ ਆ। ਜੇ ਕਿਸੇ ਭਰਾ ਨੂੰ ਕੋਈ ਪ੍ਰੋਬਲਮ ਆਈ ਆ, ਸਾਥੋਂ ਟਰੈਕਟਰ ਲੱਗਿਆ ਹੋਵੇ ਤਾਂ ਮੇਰੇ ਨਾਲ ਰਾਬਤਾ ਕਾਇਮ ਕਰ ਲਿਓ, ਤੁਹਾਡਾ ਵੀ ਹੱਲ ਕਰਵਾ ਕੇ ਦੇਵਾਂਗੇ। ਕਈ ਵਾਰ ਇੱਕ ਅੱਧੀ ਵਾਰ ਬੰਦਾ ਦੱਸ ਦਿੰਦਾ ਵੀ ਆਹ ਪ੍ਰੋਬਲਮ, ਅਗਲਾ ਕਹਿੰਦਾ ਗੱਲ ਨਹੀਂ ਸੁਣਦੇ। ਕਈ ਵਾਰ ਕਾਰੋਬਾਰ ਥੋੜਾ ਜਿਹਾ ਜ਼ਿਆਦਾ ਬਿਜੀ ਆ, ਕਾਰੋਬਾਰ 'ਚ ਜ਼ਿਆਦਾ ਖੁੱਭੇ ਹੋਏ ਕੋ ਟਰੈਕਟਰ ਸੌ ਪਲੱਸ ਆ ਭਰਾਵੋ, ਇੰਨੇ ਬੰਦਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਹੁੰਦੀਆਂ ਗੀਆਂ, ਤੇ ਜਰੂਰ ਮੇਰੇ ਨਾਲ ਰਾਬਤਾ ਕਰ ਲਓ ਜੇ ਤੁਹਾਨੂੰ ਕਿਸੇ ਟਰੈਕਟਰ 'ਚ ਕੋਈ ਪ੍ਰੋਬਲਮ ਆਊਗੀ ਤਾਂ। ਵੜੈਚ ਟਰੈਕਟਰ ਦੀਆਂ ਕਾਫੀ ਬ੍ਰਾਂਚਾਂ ਮੌੜ ਮੰਡੀ, ਮੌੜ ਮੰਡੀ ਡਿਸਟ੍ਰਿਕਟ ਬਠਿੰਡੇ 'ਚ ਬ੍ਰਾਂਚ ਆ, ਭਾਈ ਬਖਤੌਰ, ਗਹਿਰੀ ਭਾਗੀ, ਤਲਵੰਡੀ ਸਾਬੋ, ਇੱਕ ਨਵੀਂ ਮਾਨਸਾ ਓਪਨ ਕਰ ਰਹੇ ਆ। ਇਹਨਾਂ ਬ੍ਰਾਂਚਾਂ 'ਚ ਤੁਸੀਂ ਆ ਕੇ ਵੀ ਮਿਲ ਸਕਦੇ ਹੋ ਤੇ ਜਾਂ ਫੋਨ ਤੇ ਵੀ ਗੱਲ ਕਰ ਸਕਦੇ ਹੋ। ਤੇ ਕੋਈ ਵੀ ਅਠਾਰਾਂ ਮਾਡਲ ਟਰੈਕਟਰ ਦਿੱਤਾ ਸੀਗਾ ਡੇਢ ਸਾਲ ਪਹਿਲਾਂ। ਦੇਖੋ ਬਾਈ ਦੀ ਸਮਾਈ ਦਾ ਬਹੁਤ ਉੱਤੇ ਕਵਰ ਤਾਂ ਚੜਾ ਕੇ ਰੱਖਦਾ। ਅੱਛਾ, ਕਿ ਕਾਹਦਾ ਬਣਾ ਰੱਖਿਆ ਕਵਰ? ਨਹੀਂ ਬਣਿਆ ਬਣਾਇਆ ਲੈ ਕੇ ਆਪੀ ਬਣਾਇਆ?
ਬਣਿਆ ਬਣਾਇਆ ਲਿਆਂਦਾ ਹੋਇਆ ਵੀਰੇ।
ਅੱਛਾ, ਬਣਿਆ ਬਣਾਇਆ ਲੈਂਦਾ ਹੋਇਆ ਹੈਗਾ, ਠੀਕ ਆ। ਉਹ ਪਾਣੀ ਪੂਣੀ ਪੈਂਦਾ ਨਹੀਂ ਉਹਦੇ ਵਿੱਚ? ਠੀਕ ਆ, ਬਸ ਉਹ ਵੀ ਸਮਾਈ ਰੱਖੀ, ਬਹੁਤ ਸਮਾਈ ਰੱਖੀ ਹੈ ਸੁਖਪਾਲ ਨੇ। ਐਸ ਲੋਡੀ ਟਰੈਕਟਰ ਸਾਂਭ ਸਾਂਭ ਕੇ ਰੱਖੋ ਭਰਾਵੋ। ਐ ਬਾਈ ਨੂੰ, ਸੁਖਪਾਲ ਨੂੰ ਦੱਸਿਆ ਜੇ ਤੂੰ ਐ ਮੰਨ ਲਾ ਵੀ ਡੇਢ ਸਾਲ ਹੋ ਗਿਆ ਵੀ ਹੁਣ ਵੀ ਬਾਈ ਕਹਿੰਦਾ ਕਈ ਵਾਰ ਬਦਲਣਾ, ਮੈਂ ਬਦਲਣ ਦੀ ਝਾਕ ਕਰਦਾ ਸੀ ਵੀ ਤੇਰਾ ਊਨੇ ਦੇ ਹੀ ਟਰੈਕਟਰ ਕੱਟ ਲਾਂਗੇ। ਤੁਹਾਡੇ ਟਰੈਕਟਰਾਂ ਦੀ ਵੀ ਘਟਣ ਦੀ ਗਾਰੰਟੀ ਹੈ ਭਰਾਵੋ। ਬਸ ਗੱਲ ਕਰ ਐਸ ਲੋਡ ਕਿਵੇਂ ਸੁਖਪਾਲ ਨੇ, ਭੈਣ ਮੇਰੀ ਨੇ ਟਰੈਕਟਰ ਸਾਂਭ ਕੇ ਰੱਖਿਆ, ਤੁਸੀਂ ਵੀ ਲੋਡ ਸਾਂਭ ਕੇ ਟਰੈਕਟਰ ਰੱਖੋ। ਜਰੂਰ ਸੰਪਰਕ ਕਰੋ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ। ਧੰਨਵਾਦ। ਵੀਡੀਓ ਨੂੰ ਵਗੈਰਾ ਨੂੰ ਸ਼ੇਅਰ ਵਗੈਰਾ ਲਾਇਕ ਕਰ ਦਿਆ ਕਰੋ। ਤੁਹਾਡੇ ਕਰਕੇ ਭਰਾਵੋ ਕਾਰੋਬਾਰ ਬਿਜ਼ਨਸ ਅੱਗੇ ਜਾ ਰਿਹਾ ਹੈਗਾ। ਧੰਨਵਾਦ ਸਾਰੇ ਭਰਾਵਾਂ ਨੂੰ, ਫੇਰ ਦੁਬਾਰੀ ਤੋਂ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ। ਧੰਨਵਾਦ।